ਕਲਜੂਗੀ ਨੂਨੇ ਕੀਤੀਆਂ ਸਾਰੀਆਂ ਹੱਦਾਪਾਰ ਸਸਤੇ ਨੂ ਦਾ ਆਪਸੀ ਰਿਸ਼ਤਾ ਟੁੱਟ ਗੁੜਾ ਰਿਸ਼ਤਾ ਹੁੰਦਾ ਹੈ ਪਰ ਅੱਜ ਦੇ ਪਦਾਰਤਵਾਦੀ ਯੁੱਗ ਦੇ ਵਿੱਚ ਰਿਸ਼ਤੇ ਨਾਤਿਆਂ ਦੇ ਵਿੱਚ ਤੇਰੇੜੇ ਨਾ ਪੈ ਰਿਹਾ ਹਨ ਮਾਬਲਾ ਨੱਬਾ ਬਲਾਕ ਦੇ ਪਿੰਡ ਦੰਦਰਾਲਾ ਢੀਂਸਾ ਤੋਂ ਸਾਹਮਣੇ ਆਇਆ ਜਿੱਥੇ ਕਲਜੂਗੀ ਨੂਦੇ ਵੱਲੋਂ ਘਰੇਲੂ ਕਰੇਸ਼ ਦੇ ਚੱਲਦਿਆਂ ਆਪਣੀ ਸੱਸ ਨੂੰ ਜ਼ਹਿਰੀਲੀ ਚੀਜ਼ ਦੇ ਕੇ ਮੌਦੇ ਘਾਟ ਉਤਰ ਦਿੱਤਾ ਗਿਆ ਜਿਸ ਕਾਰਨ ਸੱਸ ਦੀ ਮੌਤ ਹੋ ਗਈ ਮ੍ਰਿਤਕ ਦੀ ਪਛਾਣ 65 ਸਾਲਾ ਰਜਿੰਦਰ ਕੌਰ ਦੇ ਵਜੋਂ ਹੋਈ ਹੈ ਅਤੇ ਪੁਲਿਸ ਦੇ ਵੱਲੋਂ આરોપી ਕਲਯੁਗ ਨੂੰ ਦੇ ਖਿਲਾਫ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਇਸ ਮੌਕੇ ਤੇ ਮ੍ਰਿਤਕ ਔਰਤ ਰਜਿੰਦਰ ਕੌਰ ਦੇ ਭਰਾ ਬਲਵੀਰ ਸਿੰਘ ਅਤੇ ਮ੍ਰਿਤਕ ਦੇ ਪਤੀ ਪਿੰਡ ਦੇ ਸਰਪੰਚ ਨੇ ਕਿਹਾ ਕਿ ਮੇਰੀ ਭੈਣ ਰਜਿੰਦਰ ਕੌਰ ਨੂੰ ਇਸ ਲਈ ਨੂ ਨੇ ਜ਼ਹਿਰੀਲੀ ਚੇ ਦੇ ਦਿੱਤੀ ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ ਇਹਨਾਂ ਦਾ ਆਪਸ ਦੇ ਵਿੱਚ ਘਰੇਲੂ ਕਲੇਸ਼ ਰਹਿੰਦਾ ਸੀ ਜਿਸ ਕਾਰਨ ਇਹਨਾਂ ਦੀ ਘਰ ਦੇ ਵਿੱਚ ਅਕਸਰ ਲੜਾਈ ਹੁੰਦੀ ਰਹਿੰਦੀ ਸੀ ਲੜਾਈ ਰਹਿੰਦਾ ਮੁੱਖ ਕਾਰਨ ਉਹ ਜ਼ਮੀਨ ਹੈ ਆਪਣੇ ਨਾਂ ਕਰਾਉਣਾ ਚਾਹੁੰਦੀ ਸੀ ਜਿਸ ਕਾਰਨ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ ਇਸ ਮੌਕੇ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਘਰ ਦੇ ਵਿੱਚ ਇਸ ਕਰਕੇ ਕਲੇਸ਼ ਰਹਿੰਦਾ ਸੀ ਕਿ ਇਹ ਜਮੀਨ ਆਪਣੇ ਨਾਂ ਲਾਉਣਾ ਚਾਹੁੰਦੀ ਸੀ ਜਦਕਿ ਇਸ ਦੀ ਸੱਸ ਅਤੇ ਸਹੁਰੇ ਦੇ ਵੱਲੋਂ ਇਸ ਦੇ ਨਾਮ ਜਮੀਨ ਨਾ ਕਰਵਾ ਦਿੱਤੀ ਸੀ ਪਰ ਫਿਰ ਵੀ ਇਹ ਪੈਸੇ ਦੇ ਲਈ ਕਲੇਸ਼ ਕਰਦੀ ਰਹਿੰਦੀ ਸੀ ਜਿਸ ਕਰਕੇ ਇਸਨੇ ਆਪਣੀ ਸੱਸ ਨੂੰ ਮੌਦ ਦੇ ਘਰ ਉਤਾਰ ਦਿੱਤਾ ਇਸ ਮੌਕੇ ਤੇ ਨਦਰਾਲਾ ਢੀਂਸਾ ਪੁਲਿਸ ਚੌਕੀ ਦੇ ਇੰਚਾਰਜ ਪੰਜਾਬ ਸਿੰਘ ਨੇ ਕਿਹਾ ਕਿ ਸੱਸ ਅਤੇ ਨੂੰਹ ਦਾ ਆਪਸ ਦੇ ਵਿੱਚ ਘਰੇਲੂ ਕਲੇਸ਼ ਰਹਿੰਦਾ ਸੀ ਜਿਸ ਦੇ ਚੱਲਦਿਆਂ ਨੂੰਹ ਵੱਲੋਂ ਆਪਣੀ ਸੱਸ ਨੂੰ ਕੁਝ ਜ਼ਹਿਰੀਲੀ ਚੀਜ਼ ਦੇ ਕੇ ਉਸ ਨੂੰ ਮੌਤੇ ਘਾਟ ਉਤਾਰ ਦਿੱਤਾ ਇਸ ਸਬੰਧ ਦੇ ਵਿੱਚ ਅਸੀਂ ਰੋਪੀ ਨੂੰ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਆਪਾਂ ਭੈਣ ਦੇ ਘਰ ਨੇ ਤੇ ਬਲਵੀਰ ਸਿੰਘ ਨੇ ਸਵੇਰੇ ਮੈਨੂੰ ਫੋਨ ਕੀਤਾ ਹੂੰ ਤੇ ਆਪ ਘਰੋਂ ਚੱਲ ਪਿਆ ਉਹ ਜਦੋਂ ਇਹਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਵੀ ਭੈਣ ਨੂੰ ਦਵਾਈ ਪਿਆਈ ਗਈ ਤੇ ਜਦ ਫੇਰ ਮੈਂ ਰਸਤੇ 'ਚ ਇਹਨੇ ਮੈਨੂੰ ਫੋਨ ਕੀਤਾ ਵੀ ਤੂੰ ਕਿੱਥੇ ਮੈਂ ਘਰਾਂ ਕਹਿੰਦਾ ਮੈਂ ਮੈਨੂੰ ਦੱਸ ਕੇ ਇਨਾ ਗਿਆ ਤੂੰ ਮੈਂ ਤੇਰੇ ਨਾਲ ਹੀ ਚੱਲਦਾ ਇਹ ਕਹਿੰਦਾ ਤੂੰ ਫਟਾਫਟ ਆ ਜਾ ਵੀ ਭੈਣ ਨੂੰ ਤਾਂ ਦਵਾਈ ਪਿਆਤੀ ਵੀ ਰੋਕੇ ਮੈਨੂੰ ਦੱਸਿਆ ਨੇ ਹੂੰ ਤੇ ਫੇਰ ਮੈਂ ਆਖਿਆ ਮੈਂ ਆਖਿਆ ਵੀ ਤੂੰ ਕੋਈ ਨਾ ਵੀ ਮੈਂ ਆਵਾਂ ਕਿੱਥੇ ਇਹਨੂੰ ਇਹ ਕਹਿੰਦਾ ਵੀ ਜਿੱਥੇ ਮੁੰਦਰਾਜੀ ਕਰਦਾ ਉੱਥੇ ਨੂੰ ਆ ਜਾ ਅਲਫੇ ਮੈਂ ਕਹਾਂਗਾ ਮੈਂ ਚਾਰ ਹੁਣਾ ਚਲ ਫਿਰ 10 ਮਿੰਟਾਂ ਬਾਅਦ ਫੇਰ ਫੋਨ ਕੀਤਾ ਵੀ ਉਹ ਤਾਂ ਮੋੜ ਲਿਆ ਇਹ ਕਣੀ ਵਾਲਿਆਂ ਨੇ ਮੈਨੂੰ ਮੋੜ ਲਿਆ ਮੋੜ ਕੇ ਤੇ ਮੈਨੂੰ ਫੇਰ ਕਹਿੰਦਾ ਵੀ ਤੁਸੀਂ ਦੰਦਰਾਲੇ ਨੂੰ ਆ ਜਾਓ ਫੇ ਚਲੋ ਅਸੀਂ ਦੰਦਰਾਲੇ ਨੂੰ ਆ ਗਏ ਦੰਦਰਾਲੇ ਆ ਕੇ ਜਦ ਦੇਖਿਆ ਫਿਰ ਉਹ ਭੈਣ ਤਾਂ ਆਏ ਦੇ ਵਿੱਚ ਫਰਿੱਜ ਦੇ ਵਿੱਚ ਪਾਈ ਹੋਈ ਸੀ ਚਲ ਫੇਰ ਕਹਿੰਦੇ ਨੇ ਨਰਪਾਇ ਸਿੰਘ ਵੀ ਮਿਲਿਆ ਸਾਨੂੰ ਜੱਫੀ ਪਾ ਕੇ ਸਾਡਾ ਪ੍ਰਾਣਾ ਮਤਲਬ ਜੀ ਨੂੰ ਵਿਆਹੀ ਹੋਈ ਸੀਗੀ ਸਾਡੀ ਭੈਣ ਉਹ ਜੱਫੀ ਪਾ ਕੇ ਰੋਇਆ ਤੇ ਮੈਂ ਆਖਿਆ ਕਹਿੰਦਾ ਕਹਿੰਦਾ ਅਸੀਂ ਤਾਂ ਗਾਲਤ ਜਮੇ ਵੀ ਆ ਪਿਆਤੀ ਇਹ ਗੱਲ ਤੋਂ ਡਰਦੇ ਤੇ ਸੰਤਾ ਤੱਕੇ ਨਾਲ ਪਈ ਹੈ ਨਰਪਾਇ ਕਿ ਮਹਿੰਦਰਪਾਇ ਸਿੰਘ ਨੇ ਕਿ ਹਮੈ ਨੂੰ ਦੱਸਿਆ ਹਾਂਜੀ ਜੀ ਦੱਸਿਆ ਜੀ ਵੀ ਮੈਨੂੰ ਆ ਵੀ ਆ ਦਵਾਈ ਪਈ ਗਈ ਮੈਂ ਖੋਹੀ ਹੈ ਦਵਾਈਏ ਦੇ ਕੋਲੇ ਸੀਗੀ ਨਰਪਾਇ ਸਿੰਘ ਦੇ ਪੁੜੀ ਜਿਹੜੀ ਉਹ ਆ ਪੱਕਣ ਕਿ ਧਰਦੇ ਆ ਜਿਹਦੇ ਵੱਲੋਂ ਪਈ ਗਈ ਹੈ ਜੀ ਇਹ ਆਪਣੀ ਨੂੰ ਦਾ ਨਾਮ ਕਹ ਹੈ ਅੱਛਾ ਸਰਜੀਤ ਕਹ ਰਿਹਾ ਹਣੀ ਇਹ ਕਹ ਸਕਦਾ ਕਿ ਨੂਨ ਨੇ ਆਪਣੀ ਸੱਸ ਨੂੰ ਦਵਾਈ ਚਾਈ ਹਾਂ ਹਾਂ ਬਾਕੀ ਉਹਦੇ ਚਾਲ ਚੱਲਣਾ ਤੋਂ ਵੀ ਪਤਾ ਲੱਗਦਾ ਜੀ ਵੀ ਚਿਫਦੀਨੀ ਉਹ ਗੱਲਾਂ ਉਹ ਜਿਵੇਂ ਕਰਦੀ ਆ ਕੋਈ ਉਹਦੇ ਜਾਦਵ ਨਹੀਂ ਵੀ ਸਾਡੇ ਘਰ ਦੇ ਵਿੱਚ ਕੀ ਹੋ ਗਿਆ ਪਤਾ ਲੱਗਦਾ ਇੱਥੇ ਨਗਰ ਤੋਂ ਜ਼ਿਆਦਾ ਬਹੁਤ ਪਤਾ ਲੱਗਦਾ ਨਗਰ ਸਾਡੇ ਜਾਂ ਬੰਦਿਆਂ ਨੂੰ ਸਾਡੇ ਆਉਂਦਿਆਂ ਨੂੰ ਕਿ ਅਸੀਂ ਦੋ ਭਰਾ ਅਜਾਦੀ ਭੱਜ ਕੇ ਆਏ ਤੋ ਕਾ ਸਾਡੇ ਘਰ ਵਾਲੀਆਂ ਨਾਈਆਂ ਨਾਲ ਜਦ ਸਾਨੂੰ ਇੱਥੇ ਬੰਦੇ ਮਿਲੇ 10 20 ਸਾਰੇ ਇਹੀ ਗੱਲ ਕਹਿੰਦੇ ਤੇ ਸਾਨੂੰ ਤਾਂ ਵੀ ਇਹਨਾਂ ਨੇ ਵੀ ਬਹੁਤ ਬੜ ਗਲਤ ਹੋਇਆ ਕੰਮ ਆ ਨੇ ਤਾਂ ਬਾਹਰ ਵੀ ਕੱਢ ਕੇ ਕਈ ਵਾਰੀ ਰਾਤ ਨੂੰ ਬਾਹਰ ਵੀ ਕੱਢਦੇ ਤੇ ਦੁਨਾਨ ਨੂੰ ਸਾਨੂੰ ਇਹ ਲੋਕਾਂ ਨੇ ਦੱਸਿਆ ਮੈਂ ਬੜਾ ਉਹ ਆ ਅਸੀਂ ਮੰਗ ਇਹੀ ਕਰਦੇ ਆ ਜੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਇਹ ਜੇ ਮਤਲਬ ਇਹੋ ਜਿਹੇ ਜਨਾਨੀਆਂ ਨਾ ਹੋਣ ਕਿਉਂਕਿ ਨਹੀਂ ਤਾਂ ਫਿਰ ਬਜ਼ੁਰਗਾਂ ਦੇ ਬੜੇ ਔਖੇ ਹੋ ਜਾਣਗੇ ਟਾਈਮ ਕੱਢਣੇ ਹੁਣ ਦੇਤੀ ਜੀ ਤੋ ਜਾਇਦਾ ਠੱਕੇ ਨਾਲ ਮਾਇ ਉੱਥੀ ਦੀ ਹੈ ਸਵੇਰੇ 6:30 ਦਾ ਟਾਈਮ ਜੀ ਆ ਜੀ ਬਸ ਉਹ ਹੋਰ ਉਹ ਤਾਰਾ ਦੋ ਤਾਰਾ ਤੋਂ ਕੰਮ ਕਰਕੇ ਵੀ ਆਏ ਉਹ ਉਹਦੇ ਬੈਠੀ ਦੀ ਲੋਬੀ ਚ ਹੂੰ ਬਹੁਤ ਹੂੰ ਜਹਰਦੀ ਜੀ ਕਾਰਨ ਕੀ ਸੀਗਾ ਲੜਾਈ ਪੈ ਗਈ ਜੀ ਬਸ ਲਾਈ ਲੜਦੀ ਵੱਧ ਸੀ ਹਰ ਟਾਈਮ ਰੋਜ਼ ਲੜਾਈ ਪੈਂਦੀ ਸੀ ਹੂੰ ਹੂੰ ਸਾਨੂੰ ਪਹਿਲਾਂ ਤਾਂ ਧੱਕੇ ਮਾਰੇ ਨੇ ਜੀ ਅੱਛਾ ਜੀ ਮੈਨੂੰ ਵੀ ਮੇਰੇ ਘਰ ਆਈ ਨੂੰ ਵੀ ਉਹ ਗਾਲਾਂ ਮਾਂਵਾ ਭੈਣਾਂਆਂ ਜਾਂ ਕਰਦੀ ਸੀ ਸਾਹ ਮਿਲਣਾ ਕਹਿੰਦੇ ਜੀ ਹੋਰ ਕੁਝ ਨਹੀਂ ਉਹ ਨੂੰ ਹਰ ਵੇਲੇ ਕਰਦੀ ਸੀ ਇੱਕ ਦੋ ਵਾਰ ਸਮਝਾ ਕੇ ਵੀ ਗਏ ਆ ਫੇ ਧੱਕੇ ਨਾਲ ਜੇ ਫੋਨ ਗਿਆ ਵੀ ਨਹੀਂ ਦਵਾਈ ਪਹਤੀ ਰੋਕਣੇ ਘਰੋਂ ਆਪਣੇ ਭੱਜ ਲਿਆ ਮੈਂ ਉਹ ਕੁੜੀ ਇੰਨੀ ਡਰਦੀ ਸੀ ਸਾਨੂੰ ਤਾਂ ਅੰਦਰ ਨਹੀਂ ਦੀ ਬਣਨਦੀ ਕਹਿੰਦੀ ਮੈਨੂੰ ਨਾਲ ਲੜੂਗੀ ਲੜਾਈ ਕਰੂ ਸਰਪੰਚੀ ਦਾ ਡੱਬਾ ਦੇਣ ਆਏ ਸੀ ਵੀ ਘਪੜੇ ਹੂੰ ਉਹ ਕਹਿੰਦੀ ਬਾਹਰ ਹੀ ਮੁੜ ਜਾ ਅੰਦਰ ਨਹੀਂ ਬਣਨਾ ਤਾਂ ਫੇਰ 15 ਦਿਨ ਪਹਿਲਾਂ ਗੱਲ ਹੋਈ ਪੰਮੇ ਨੇ ਫੋਨ ਕਰਿਆ ਮੈਨੂੰ ਮਾ ਮੈਂ ਲੈ ਇਹ ਨਾ ਵੀ ਤੂੰ ਆ ਜਾ ਉਹਨੇ ਕਹਿੰਦੀ ਮੈਂ ਨਹੀਂ ਆਉਂਦੀ ਖੇਤੀ ਕਿੱਥੇ ਬਣਨਦੀ ਸੀ ਕੁੜੀਏ ਸਾਡੀ ਡਰਦੀ ਇੰਨੀ ਸੀ ਉਹ ਕਹਿੰਦੀ ਕਲੇਸ਼ ਕਰੂ ਮੇਰੇ ਨਾਲ ਤੁਸੀਂ ਆਓ ਵੀ ਨਾ ਅਸੀਂ ਤਾਂ ਕਹਿੰਦੇ ਪਿੰਡ ਆ ਜਾ ਸਾਰਾ ਕੋਈ ਹੈਗਾ ਤੂੰ ਤੂੰ ਇੱਥੇ ਰਹਿਣੀ ਐ ਅਸੀਂ ਤਾਂ ਕਹਿੰਦੇ ਵੀ ਜਿਹੜੀ ਕਾਨੂੰਨੀ ਕਾਰਵਾਈ ਨਹੀਂ ਸਜ਼ਾ ਮਿਲਦੀ ਐ ਉਹ ਮਿਲਣੀ ਚਾਹੀਦੀ ਐ ਇਹਨਾਂ ਦਾ ਜਿੱਕਰੇ ਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂ ਆ ਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਐ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਐ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਐ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜ ਚਾ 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 ਚੀ ਸਾਡੇ ਦੋਏ ਇਹ ਬਾਗ ਵੀ ਗਏ ਸੀਗੇ ਫੇਰ ਉੱਤੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈਆ ਪਰਸੋਂ ਘਰਾਂ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ ਘਰਾਂ ਵਾਲਾ ਤਾਂ ਪਾਗ ਲਗਾ ਰਿਆ ਪਿਆ ਹੁਣ ਕੀ ਤਾਜੀ ਘਟਨਾ ਕੀ ਵਾਪਰੀ ਆ ਤਾਜਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦੇ ਪਤਾ ਲੱਗਦਾ ਗੁਰੂ ਘਰ ਜਾਂਦੇ ਸੀ ਸਵੇਰੇ ਇਹਨਾਂ ਦਾ ਪੰਜ ਵਜੇ ਤੱਕਲੇ ਚੱਲ ਰਿਹਾ ਸੀਗਾ ਜੀ ਉਸ ਤੋਂ ਬਾਅਦ ਚ ਸੋਚ ਆਈਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਐ ਆਪਣੇ ਸੱਸ ਨੂੰ ਆਪਦੀ ਸੱਸ ਨੂੰ ਆਂ ਜੀ ਅੱਛਾ ਜੀ ਸਾਰੀ ਧੜੀ ਪੈਸੇ ਪੈਸੇ ਕਰੀ ਜਾਂਦੀ ਐ ਪਾਸ ਜਮੇ ਜੀ ਕਮੀਨ ਕਪੂ ਵੀ ਹਜੇ ਕੰਮ ਨਹੀਂ ਕਰਦੇ ਹੈ ਕਿ ਜਿਹੜੇ ਕੰਮ ਉਹ ਕਰਦੀ ਆ ਜਿਵੇਂ ਆ ਤੇਰੇ ਨੌਕਰਾਂ ਉਹ ਜੀ ਕੁਝ ਪੋਤੇ ਦੇ ਨੌਕਰਾਈ ਵੀ ਆ ਚੇ ਨੇ ਜੀ ਅੱਛਾ ਤੇ ਕੁਝ ਉਹਦੇ ਨੌਆਂ ਕਹਿੰਦੇ ਉਹ ਵੀ ਸਾਨੂੰ ਦੋਵੋ ਵੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰੋ ਘਰੋਂ ਬਾਹਰ ਕੱਢ ਦਿੰਦੇ ਜੇ ਅਗਲਾ ਕਿਵੇਂ ਕਰਾ ਦੇਵੋ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢ ਦਈਏ ਤੁਸੀਂ ਮੰਨਦੇ ਹੋ ਵੀ ਬੇਸਿਕਲੀ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਆ ਜੀ ਬਹੁਤ ਜ਼ਿਆਦਾ ਫਿਰ ਕਿਸੇ ਵੀ ਰਿਸ਼ਤੇਦਾਰ ਨਾਲ ਨਹੀਂ ਬੰਦੀ ਜਿਹੋ ਦੀ ਕਿਸੇ ਪਿੰਡ ਚ ਨਹੀਂ ਬੰਦੀ ਆਪ ਦੇ ਸਕੇ ਚਾਚੇ ਤਾਂ ਇਹ ਕਿਸੇ ਨਾਲ ਨਹੀਂ ਬੰਦੀ ਜੋ ਨਾ ਹੋ ਇਹਨਾਂ ਨੂੰ ਕਿਸੇ ਨੂੰ ਵਰਤਨ ਦਿੰਦੀ ਆ ਉਹ ਕੁੱਟ ਏ ਰਜਿੰਦਰ ਕੌਰ ਸੀ ਜਿਹਨਾਂ ਨਾਲ ਠਿੰਸਾ ਦੀ ਰਹਿਣ ਵਾਲੀ 61 ਸਾਲ ਕੋਮੜ ਕਰੀ 65 ਸਾਲ ਸੀ ਇਹਦੀ ਤੇ ਇਸ ਦੀ ਨੂੰ ਸੀ ਸਰਜੀਤ ਕੌਰ ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਦਿੱਤੀ ਸੀ ਜਿਸ ਨਾਲ ਇਹਦੀ ਮੌਤ ਹੋ ਗਈ ਸੀ ਤੇ ਸਰਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕਦਮੇ ਵਿੱਚ ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਪਦੇ ਵਿੱਚ ਸੱਸ ਨੂੰ ਦਾ ਤੇ ਇਸ ਬਾਰੇ ਅੱਗੇ ਤਪਤੀਸ਼ ਚੱਲ ਰਹੀ ਹੈ ਹਾਂਜੀ ਨੂੰ ਸਰਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਉਹਨੂੰ ਤੈਸ ਦੰਦ ਕਰਨਾ ਹੈ ਅਗਲੀ ਕਾਰਵਾਈ ਅਗਲੀ ਕਾਰਵਾਈ ਸੱਚਾ ਸਾਹਵਲੋਂ ਅਮਲ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ